ਜਿਹੜੇ ਬੋਰਡਾਂ ਦੇ ਚੇਅਰਮੈਨ ਲਾਏ ਆ, ਜਿਹਦੇ ਵਿੱਚ ਦੋ ਪ੍ਰਮੁੱਖ ਬੋਰਡਾਂ ਦੇ ਚੇਅਰਮੈਨ ਗੈਰ ਪੰਜਾਬੀ ਲਾਏ ਗਏ ਨੇ, ਇਹਦੇ ਤੇ ਜਿਹੜਾ ਵਿਵਾਦ ਸ਼ੁਰੂ ਹੋਇਆ ਵਾ, ਇਹ ਅਵੋਇਡ ਕੀਤਾ ਜਾ ਸਕਦਾ ਸੀ, ਇਸ ਤੋਂ ਬਚਿਆ ਜਾ ਸਕਦਾ ਸੀਗਾ। ਕੀ ਲੋੜ ਸੀ ਕਿ ਬਾਹਰੋਂ ਲਿਆ ਕੇ ਬੰਦੇ ਲਾਉਣ ਦੀ? ਹਾਂ, ਇਹ ਜ਼ਰੂਰ ਸਹੀ ਆ ਕਿ ਕਾਨੂੰਨੀ ਤੌਰ ਤੇ ਉਹਨਾਂ ਦੀ ਨਿਯੁਕਤੀ ਉੱਪਰ ਕੋਈ ਪਾਬੰਦੀ ਨਹੀਂ, ਕਿਉਂਕਿ ਕਾਨੂੰਨ ਇਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਵਾ ਕਿ ਸਿਰਫ ਪੰਜਾਬੀ ਹੋਣੇ ਚਾਹੀਦੇ ਉੱਥੇ। ਪਰ ਨੈਤਿਕ ਤੌਰ ਤੇ ਆਮ ਲੋਕੀ ਇਹਨੂੰ ਦੇਖ ਰਹੇ ਆ ਕਿ ਇਹ ਸਹੀ ਗੱਲ ਨਹੀਂ। ਔਰ ਜਿਵੇਂ ਇੱਕ ਸਾਡੇ ਕਾਲਰ ਨੇ, ਸਾਡੇ ਕਮੈਂਟੇਟਰ ਨੇ ਫੇਸਬੁੱਕ ਦੇ ਉੱਪਰ ਲਿਖਿਆ ਵੀ ਕਿ ਇੱਥੋਂ ਲੱਗਦਾ ਵਾ ਕਿ ਕੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਹਨਾਂ ਨਿਯੁਕਤੀਆਂ ਦੇ ਕਾਬਿਲ ਨੇ। ਸੋ ਇਸ ਕਰਕੇ ਇਹ ਪੰਜਾਬੀਆਂ ਦੇ ਉੱਤੇ ਇੱਕ ਰਿਫਲੈਕਸ਼ਨ ਆ। ਸੋ ਸਰਕਾਰ ਜਿਹੜੀ ਆ ਇੱਕ ਤਰੀਕੇ ਨਾਲ ਆਪਣੇ ਹੀ ਲੋਕਾਂ ਨੂੰ ਨਕਾਰ ਰਹੀ ਆ ਇਸ ਤਰ੍ਹਾਂ ਦੀਆਂ ਨਿਯੁਕਤੀਆਂ ਕਰਕੇ। ਔਰ ਮੇਰਾ ਖਿਆਲ ਹੈ ਕਿ ਇਹਦਾ ਨੁਕਸਾਨ ਜਿਹੜਾ ਵਾ ਪਾਰਟੀ ਨੂੰ ਜ਼ਰੂਰ ਹੋਵੇਗਾ। ਪੋਲੂਸ਼ਨ ਬੋਰਡ ਵਰਗੀ ਜਿਹੜੀ ਸੰਸਥਾ ਵਾ, ਜਿਹਦੇ ਤੋਂ ਜਿਹਦੇ ਚ ਬੜੀ ਵੱਡੇ ਪੱਧਰ ਤੇ ਤਬਦੀਲੀ ਦੀ ਲੋੜ ਆ, ਨੈਸ਼ਨਲ ਲੈਵਲ ਤੇ ਵੀ ਤੇ ਪੰਜਾਬ ਲੈਵਲ ਤੇ ਵੀ। ਨੈਸ਼ਨਲ ਲੈਵਲ ਤੇ ਤੇ ਜਿਹੜਾ ਕਾਨੂੰਨ ਨਵਾਂ ਬਣਿਆ ਵਾ ਪੰਜਾਬ ਸਰਕਾਰ ਵੱਲੋਂ, ਉਹਦਾ ਵਿਰੋਧ ਕਰਨਾ ਚਾਹੀਦਾ ਵਾ। ਉਹਦੀ ਸਾਨੂੰ ਸਾਰਿਆਂ ਨੂੰ ਉਹਦੇ ਖਿਲਾਫ ਲੜਨਾ ਚਾਹੀਦਾ ਵਾ ਕਿ ਜਿਹੜਾ ਪਹਿਲੋਂ ਸੋਧ ਕੀਤੀ ਗਈ ਆ ਪਹਿਲੇ ਕਾਨੂੰਨ ਦੇ ਵਿੱਚ, ਉਹ ਸੋਧ ਵਾਪਸ ਹੋਣੀ ਚਾਹੀਦੀ ਆ। ਜੇਲ੍ਹ ਟਰਮ ਜਿਹੜੀ ਆ, ਜੇ ਕੋਈ ਵਾਕਈ ਵਾਤਾਵਰਨ ਨੂੰ ਪੋਲੂਟ ਕਰਦਾ ਵਾ, ਉਹ ਤੇ ਬਹੁਤ ਇੱਕ ਗੁਨਾਹ ਕਰ ਰਿਹਾ ਵਾ, ਸੋ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਔਰ ਜੇਲ੍ਹ ਤੋਂ ਬਿਨਾਂ ਉਹ ਮੇਰੇ ਖਿਆਲ ਸੁਧਰ ਨਹੀਂ ਸਕਦਾ। ਸਿਰਫ ਜੁਰਮਾਨੇ ਨਾਲ ਜਿਹੜੇ ਅਮੀਰ ਲੋਕ ਨੇ ਜੁਰਮਾਨਾ ਤਾਂ ਦੇ ਦੇਣਗੇ ਉਹ। ਸੋ ਇਸ ਕਰਕੇ ਇੱਥੇ ਕੋਈ ਟੈਕਨੀਕਲ ਬੰਦਾ ਹੋਣਾ ਚਾਹੀਦਾ ਵਾ, ਵਾਤਾਵਰਨ ਪ੍ਰੇਮੀ ਹੋਣਾ ਚਾਹੀਦਾ ਵਾ, ਜਿਹੜੇ ਪੰਜਾਬ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝਦਾ ਵਾ, ਜਿਹੜੇ ਇੱਥੋਂ ਦੀ ਸੱਭਿਆਚਾਰ ਨੂੰ ਸਮਝਦਾ ਵਾ, ਕਦਰਾਂ ਕੀਮਤਾਂ ਨੂੰ ਸਮਝਦਾ ਵਾ, ਇੱਥੋਂ ਦੀ ਆਸ਼ਾਵਾਂ ਨੂੰ ਸਮਝਦਾ ਵਾ, ਉਹ ਸ਼ਖਸ ਨੂੰ ਇੱਥੇ ਲਾਉਣਾ ਚਾਹੀਦਾ ਵਾ। ਔਰ ਐਨਜੀਟੀ ਦੀਆਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਆਪਣੀਆਂ ਕਲੀਅਰ ਗਾਈਡਲਾਈਨਸ ਇਹਦੇ ਉੱਪਰ, ਉਹ ਗਾਈਡਲਾਈਨਸ ਦੀ ਪਾਲਣਾ ਜਿਹੜੀ ਆ ਉਹ ਵੀ ਕਰਨੀ ਚਾਹੀਦੀ ਆ, ਜਿਨ੍ਹਾਂ ਨੂੰ ਹੁਣ ਗਾਈਡਲਾਈਨਸ ਨੂੰ ਨਜ਼ਰਅੰਦਾਜ਼ ਇਸ ਵੇਲੇ ਕੀਤਾ ਗਿਆ ਵਾ। ਦੂਜਾ ਇੱਕ ਹੋਰ ਚੇਅਰਮੈਨ ਜਿਹੜੇ ਲਾਏ ਨੇ, ਉਹ ਇੰਡਸਟਰੀ, ਲਾਰਜ ਇੰਡਸਟਰੀ ਡਿਵੈਲਪਮੈਂਟ ਦੇ ਚੇਅਰਮੈਨ ਲਾਏ ਗਏ ਨੇ ਬੋਰਡ ਦੇ। ਨਿਵੇਸ਼ ਅੱਗੇ ਨਹੀਂ ਆ ਰਿਹਾ। ਸੋ ਕੋਈ ਇਹੋ ਜਿਹਾ ਬੰਦਾ ਚਾਹੀਦਾ ਜਿਹਨੂੰ ਵਾਕਈ ਕੋਈ ਇੰਡਸਟਰੀਅਲ ਐਕਸਪਰਟ ਆ, ਜਿਹਨਾਂ ਜਿਹਦਾ ਕੋਈ ਇਹੋ ਜਿਹਾ ਐਕਸਪੀਰੀਅੰਸ ਆ, ਜਾਂ ਜਿਹਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਇੰਡਸਟਰੀ ਲਾਉਣ ਦੀ ਲੋੜ ਆ। ਤੁਸੀਂ ਬਾਹਰੋਂ ਬੰਦਾ ਲਿਆਓ ਜਿਹਨੂੰ ਪਹਿਲਾਂ ਤੇ ਪੰਜਾਬ ਛੇ ਮਹੀਨੇ ਤੇ ਪੰਜਾਬ ਦੀ ਸਮਝੀ, ਇੱਥੋਂ ਦੀ ਬੋਲੀ, ਇੱਥੋਂ ਦੇ ਸਭਿਅਤਾ, ਇੱਥੋਂ ਦੇ ਸੱਭਿਆਚਾਰ ਨੂੰ ਸਮਝ ਲੱਗ ਜਾਣੇ ਆ, ਔਰ ਇੱਥੇ ਇੰਡਸਟਰੀ ਆ ਕਿਉਂ ਨਹੀਂ ਰਹੀ, ਇਹ ਸਭ ਕੁਝ ਉਹਨੂੰ ਸਮਝਣਾ ਪਊਗਾ। ਜਿਹੜਾ ਪੰਜਾਬ ਦਾ ਜੋ ਕੋਈ ਬੰਦਾ ਲਾਇਆ ਹੁੰਦਾ ਤਾਂ ਉਹਨੂੰ ਸਭ ਕੁਝ ਇਹ ਚੀਜ਼ਾਂ ਜਿਹੜੀਆਂ ਵਾ ਉਹਨੂੰ ਪਤਾ ਹੋਣਾ ਚਾਹੀਦੀ ਸੀ। ਹਾਂ, ਬਾਹਰੋਂ ਲਾਇਆ ਜਾ ਸਕਦਾ ਬੰਦਾ, ਪਰ ਉਹ ਲਾਓ ਬੰਦਾ ਜਿਹਨੂੰ ਜਿਹਦੇ ਬਾਰੇ ਜਿਹਦੀ ਕਾਬਲੀਅਤ ਬਾਰੇ ਸਭ ਨੂੰ ਪਤਾ ਹੋਵੇ। ਇਹੋ ਜਿਹਾ ਬੰਦਾ ਜਿਹਦੀ ਉਹੋ ਜਿਹੀ ਕਾਬਲੀਅਤ ਦਾ ਬੰਦਾ ਪੰਜਾਬ 'ਚ ਨਾ ਹੋਵੇ, ਫਿਰ ਤਾਂ ਬਾਹਰੋਂ ਲਾਇਓ ਸ਼ਾਇਦ ਕੋਈ ਇਤਰਾਜ਼ ਵੀ ਨਹੀਂ ਕਰੂਗਾ।
ਬੜੇ ਵੱਡੇ ਵੱਡੇ ਇਕਨੋਮਿਸਟ ਰਹੇ ਨੇ, ਡਾਕਟਰ ਮਨਮੋਹਨ ਸਿੰਘ ਵੱਡੇ ਵੱਡੇ ਇਕਨੋਮਿਸਟ ਨੇ। ਜੇ ਡਾਕਟਰ ਮਨਮੋਹਨ ਸਿੰਘ ਨੂੰ ਉਹਨਾਂ ਦਿਨਾਂ ਦੇ ਵਿੱਚ, ਬਾਅਦ ਦੇ ਵਿੱਚ ਤੋਂ ਪ੍ਰਧਾਨ ਮੰਤਰੀ ਬਣੇ, ਲੇਕਿਨ ਉਹਨਾਂ ਨੂੰ ਕਿਤੇ ਵੱਡੀ ਨਿਯੁਕਤੀ ਦੇ ਉੱਤੇ ਲਾ ਦਿੱਤਾ ਜਾਵੇ ਕਿਸੇ ਸਟੇਟ ਦੇ ਵਿੱਚ ਵੀ, ਸ਼ਾਇਦ ਕੋਈ ਵੀ ਇਤਰਾਜ਼ ਨਹੀਂ ਕਰੂਗਾ। ਪਰ ਕਹਿਣ ਦਾ ਮਤਲਬ ਇਹ ਆ ਕਿ ਬਾਹਰੋਂ ਬੰਦਾ ਤਦ ਹੀ ਲਿਆਓ ਜੇ ਵਾਕਈ ਉਹਦੇ ਬਰਾਬਰ ਦਾ ਬੰਦਾ ਇੱਥੇ ਨਾ ਹੋਵੇ, ਅਦਰਵਾਈਜ਼ ਸਟੇਟ ਦਾ ਬੰਦਾ, ਆਪਣਾ ਬੰਦਾ ਜਿਹੜਾ ਵਾ ਉਹ ਲਾਇਆ ਜਾਵੇ। ਔਰ ਇਹ ਦਿੱਲੀ ਦੀ ਦਖਲਅੰਦਾਜ਼ੀ ਵੈਸੇ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ। ਆਪਾਂ ਵੇਖਿਆ ਹੀ ਆ ਕਿ ਆ ਪੰਜਾਬ ਦੇ ਹੈਲੀਕਾਪਟਰ ਦੇ ਵਿੱਚ, ਸਰਕਾਰੀ ਹੈਲੀਕਾਪਟਰ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਜਦੋਂ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਜਾਂ ਰਾਘਵ ਚੱਢਾ ਜਾਂ ਹੋਰ ਲੋਕ ਬੈਠਦੇ ਨੇ ਤੇ ਲੋਕਾਂ ਨੂੰ ਇਹ ਪਸੰਦ ਨਹੀਂ ਆਉਂਦੀ ਗੱਲ। ਵੈਸੇ ਵੀ ਇੱਕ ਸਰਕਾਰੀ ਹੈਲੀਕਾਪਟਰ ਜਿਹੜਾ ਵਾ ਉਹਦੇ ਸਰਕਾਰੀ ਅਹੁਦੇਦਾਰ ਬੈਠਣੇ ਚਾਹੀਦੇ, ਨਾ ਕਿ ਪਾਰਟੀ ਦੇ ਮੈਂਬਰ। ਇੱਕ ਪਾਰਟੀ ਦਾ ਹਵਾਈ ਜਹਾਜ਼ ਤੇ ਹੈ ਨਹੀਂਗਾ ਜਾਂ ਹੈਲੀਕਾਪਟਰ ਤੇ ਹੈ ਨਹੀਂਗਾ। ਸੋ ਆਪਾਂ ਨੂੰ ਫਰਕ ਵੇਖਣਾ ਪਊਗਾ ਪਾਰਟੀ ਔਰ ਗਵਰਨਮੈਂਟ ਦੇ ਵਿੱਚ। ਇਹ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸੋ ਸਰਕਾਰ ਦੇ ਅਹੁਦੇਦਾਰ ਜਿਹੜੇ ਨੇ ਸਿਰਫ ਉਹੀ ਇੱਥੋਂ ਦੀਆਂ ਜਿਹੜੀਆਂ ਫੈਸਿਲਿਟੀਜ਼ ਆ ਉਹਨਾਂ ਦਾ ਇਸਤੇਮਾਲ ਕਰ ਸਕਦੇ ਜੇ। ਇਸ ਵੇਲੇ ਇਮੇਜ ਬਣ ਰਹੀ ਹੈ ਕਿ ਇਹ ਬਾਹਰਲੇ ਬੰਦੇ ਜਿਹੜੇ ਨੇ ਉਹ ਪੰਜਾਬ ਤੇ ਹਾਵੀ ਨੇ। ਰਾਜ ਸਭਾ ਦੇ ਮੈਂਬਰ ਵੀ ਪਹਿਲਾਂ ਬਾਹਰੋਂ ਲਾਤੇ ਗਏ, ਫਿਰ ਰੇਰਾ ਦੇ ਚੇਅਰਮੈਨ ਬਾਹਰੋਂ ਲਾਤਾ ਗਿਆ, ਫਿਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਜਿਹੜਾ ਵਾ ਬਾਹਰੋਂ ਲਾਤਾ ਗਿਆ। ਸੋ ਇਹ ਇਮੇਜ ਜਿਹੜੀ ਆ ਹੁਣ ਇਨਕਰੀਜ਼ਿੰਗਲੀ ਇਹ ਘਰ ਲੈ ਰਹੀ ਹੈ, ਘਰ ਕਰ ਰਹੀ ਹੈ ਕਿ ਬਾਹਰੋਂ ਬੰਦੇ ਲਾਏ ਜਾ ਰਹੇ ਨੇ। ਇਹਦਾ ਨੁਕਸਾਨ ਜਿਹੜਾ ਵਾ ਪੰਜਾਬ ਦਾ ਤੇ ਹੋਊਗਾ ਹੀ, ਪਰ ਇਹਦਾ ਸਭ ਤੋਂ ਪਹਿਲਾਂ ਨੁਕਸਾਨ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਉੱਪਰ ਹੋਊਗਾ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਕਾਡਰ ਵੋਲੰਟੀਅਰਸ ਦੇ ਉੱਪਰ ਹੋਵੇਗਾ। ਇੱਕ ਆਪਟਿਕਸ ਜਿਹੜੇ ਇਮੇਜ ਜਾਰੀ ਹੈ ਬਾਹਰ, ਉਹ ਇਹ ਵਾ ਕਿ ਇਹ ਪਾਰਟੀ ਜਿਹੜੀ ਆ ਇਹ ਪੰਜਾਬੀਆਂ ਦੀ ਪਾਰਟੀ ਨਹੀਂ, ਇਹ ਬਾਹਰਲਿਆਂ ਦੀ ਪਾਰਟੀ ਆ। ਸੋ ਇਹ ਮੇਰੇ ਖਿਆਲ ਹੈ ਆਮ ਆਦਮੀ ਪਾਰਟੀ ਨੂੰ ਔਰ ਖਾਸ ਕਰਕੇ ਭਗਵੰਤ ਮਾਨ ਨੂੰ ਇਹ ਬਾਰੇ ਇਹਦੇ ਬਾਰੇ ਸੋਚਣਾ ਪਊਗਾ ਔਰ ਇਹਦੇ ਤੇ ਸਟੈਂਡ ਲੈਣਾ ਪਊਗਾ। ਲੋਕ ਲੋਕਾਂ ਨੇ ਉਹਨੂੰ ਮੁੱਖ ਮੰਤਰੀ ਬਣਾਇਆ ਵਾ, ਸੋ ਮੁੱਖ ਮੰਤਰੀ ਤੋਂ ਆਸ ਰੱਖਦੇ ਆ ਕਿ ਪੰਜਾਬ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ ਉਹ ਸਟੈਂਡ ਲਵੇ।